ਦੇਖੋ ਅਮਰਨ ਬਸੀ ਜੀ ਸਾਡੇ ਹਮੇਸ਼ਾ ਹੀ ਜਿਹੜਾ ਵੇ ਆਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਔਰ ਹਮੇਸ਼ਾ ਹੀ ਜਿਹੜਾ ਵੇ ਜਿਹੜੇ ਲੋਕਾਂ ਦੇ ਕੰਮ ਨੇ ਪਹਿਲ ਦੇ ਆਧਾਰ ਤੇ ਆਪਣੇ ਜਿਹੜੇ ਏਰੀਆ ਦੇ ਕੰਮ ਨੇ ਜਾਂ ਲੋਕਾਂ ਦੇ ਵਿੱਚ ਵਿਚਰਦੇ ਨੇ ਅੱਜ ਤੁਸੀਂ ਦੇਖਿਆ ਹੋਗਾ ਕਿੰਨੇ ਦੇਖੋ ਦੋਸਤ ਇਕੱਠੇ ਹੋ ਕੇ ਅੱਜ ਜਿਹੜਾ ਵੇ ਜਿਹੜਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸੰਘੂਪ ਆਪਰੇਸ਼ਨ ਸੰਦੂਰ ਆਪਰੇਸ਼ਨ ਸੰਦੂਰ ਜਿਹੜਾ ਆਪਾ ਸਾਰੇ ਜਾਣਦੇ ਆ ਕਿ ਜਿਹੜਾ ਕਿ ਸਾਡੇ ਆਪਣੇ ਅਤਵਾਦੀਆਂ ਨੇ ਸਾਡੀਆਂ ਪੈਣਾ ਦੇ ਸੰਦੂਰ ਉਜਾੜੇ ਔਰ ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪ੍ਰਣ ਕੀਤਾ ਸੀ ਕਿ ਜਿਨ੍ਹਾਂ ਲੋਕਾਂ ਨੇ ਸਾਡੀਆਂ ਪੈਣਾ ਦੇ ਸੰਦੂਰ ਉਜਾੜੇ ਨੇ ਉਹਨਾਂ ਨੂੰ ਉਹਨਾਂ ਦੇ ਘਰ ਚ ਜਾ ਕੇ ਜਵਾਬ ਦਿੱਤਾ ਜਾਏਗਾ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪਾਕਿਸਤਾਨ ਦੇ ਵਿੱਚ ਉਹਨਾਂ ਦੇ ਘਰ ਵਿੱਚ 130 30 40 ਕਿਲੋਮੀਟਰ ਅੰਦਰ ਜਾ ਕੇ ਜਿਹੜੇ ਉਹਨਾਂ ਦੇ ਅਤਵਾਦੀ ਅੱਡੇ ਸੀ ਜਿੱਥੇ ਅਤਵਾਦੀ ਨਨਪਰਾਹ ਲਈ ਹੋਈ ਸੀ ਉਹਨਾਂ ਉੱਤੇ ਬੰਬ ਮਾਰ ਕੇ ਉਹਨਾਂ ਦੇ ਸਾਰੇ ਜਿੰਨੇ ਵੀ ਅੱਡੇ ਸੀ ਨਸ਼ਟ ਕਰਤੇ ਔਰ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣਾ ਚਾਹਨਾ ਸਾਡੇ ਦੇਸ਼ ਦੇ ਪ੍ਰਧਾਨ ਦੇ ਨਰਿੰਦਰ ਮੋਦੀ ਜੀ ਨੇ ਪਾਕਿਸਤਾਨ ਦਾ ਇੱਕ ਵੀ ਨਾਗਰਿਕ ਜਿਹੜਾ ਸੀ ਉਹਦੇ ਉੱਤੇ ਕੋਈ ਆਂਚ ਨਹੀਂ ਆਈ ਕਿਸੇ ਨੂੰ ਕੋਈ ਸੱਟ ਨਹੀਂ ਲੱਗੀ ਕਿਉਂ ਕਿ ਉਹਨਾਂ ਦਾ ਟਾਰਗੇਟ ਸੀ ਅਤਵਾਦੀਆਂ ਨੂੰ ਮਾਰਨਾ ਔਰ ਅਤਵਾਦੀਆਂ ਦੇ ਉੱਪਰ ਹਮਲੇ ਕੀਤੇ ਗਏ ਜਿਹੜੇ ਅਤਵਾਦੀ ਦੇ ਅੱਡੇ ਸੀ ਉਹਨਾਂ ਨੂੰ ਤਬਾ ਕੀਤਾ ਗਿਆ ਔਰ ਅੱਜ ਸਾਡੇ ਅਮਨ ਬੱਸੀ ਜੀ ਨੇ ਜਿਸ ਤਰੀਕੇ ਦੇ ਨਾਲ ਅੱਜ ਸਾਰਾ ਬਹੁਤ ਵੱਡਾ ਪ੍ਰੋਗਰਾਮ ਰੱਖਿਆ ਹੋਵੇ ਉਹਨਾਂ ਨੂੰ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ ਜਿਹੜੇ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਨੂੰ ਨਮਨ ਕਰਨ ਵਾਸਤੇ ਜਿਹੜੇ ਸਾਡੇ ਸੈਨਿਕ ਸੀ ਉਹਨਾਂ ਨੂੰ ਨਮਨ ਕਰਨ ਵਾਸਤੇ ਦੇਖੋ ਸਾਡੇ ਸੈਨਿਕਾਂ ਨੇ ਜਿਸ ਤਰੀਕੇ ਦੇ ਨਾਲ ਮਤਲਬ ਇੱਕ ਇੱਕ ਵੀ ਪਾਕਿਸਤਾਨ ਦਾ ਬੰਬ ਜਿਹੜਾ ਵੀ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਹਿੰਦੁਸਤਾਨ ਚ ਉਹਨਾਂ ਦਾ ਨਹੀਂ ਵੱਜ ਸਕਿਆ ਉਹ ਕਿਦੀ ਬਦੌਲਤ ਸੈਨਿਕਾਂ ਦੀ ਬਦੌਲਤ ਔਰ ਅੱਜ ਜਿਸ ਤਰੀਕੇ ਨਾਲ ਬਸੀ ਸਾਹਿਬ ਨੇ ਸਾਰੇ ਆਪਣੇ ਦੋਸਤਾਂ ਨੂੰ ਇਕੱਠੇ ਕਰਕੇ ਜਿਹੜਾ ਸੈਨਿਕਾਂ ਨੂੰ ਨਮਨ ਕੀਤਾ ਹੋਵੇ ਮੈਂ ਮਾਰਗਿਤ ਆ ਗਿਆ ਅੱਜ ਦੇਖੋ ਪਿਛਲੇ ਦਿਨੀ ਜਿਹੜਾ ਤੁਹਾਨੂੰ ਪਤਾ ਵਾ ਆਪਰੇਸ਼ਨ ਸੰਦੂਰ ਆ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜਾ ਆਪਰੇਸ਼ਨ ਸੰਦੂਰ ਦਾ ਨਾਮ ਰੱਖਿਆ ਗਿਆ ਸੀ ਜਿਹਦੇ ਵਿੱਚ ਸਾਡੀ ਜਿਹੜੀ ਸਾਡੀ ਭਾਰਤੀਆ ਫੌਜ ਸੀ ਉਹ ਸਫਲ ਬਣੀ ਆ ਉਸੇ ਵਿਸ਼ੇ ਦੇ ਵਿੱਚ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਸ਼ਰਮਾ ਜੀ ਵੀ ਜਿਹੜੇ ਸਾਡੇ ਪੰਜਾਬ ਬੀਜੇਪੀ ਦੇ ਕੈਸ਼ੀਅਰ ਵੀ ਨੇ ਅਤੇ ਲੁਧਿਆਣਾ ਹਲਕਾ ਸੈਂਟਰ ਦੀ ਜਿਹੜੀ ਆ ਆਉਣ ਵਾਲੇ ਸਾਡੇ ਐਮਐਲਏ ਸਾਹਿਬ ਵੀ ਨੇ ਸੋ ਇਸ ਕਰਕੇ ਇਹਨਾਂ ਨੂੰ ਅਸੀਂ ਅੱਜ ਲੁਧਿਆਣਾ ਵਾਲਮੀਕੀ ਮੰਦਰ ਲੁਧਿਆਣਾ ਰੇਲਵੇ ਸਟੇਸ਼ਨ ਤੇ ਬੁਲਾਇਆ ਸੀ ਕਿਉਂਕਿ ਇੱਥੇ ਵੀ ਕਈ ਸਮੱਸਿਆ ਸਿਗੀਆਂ ਕਿਉਂਕਿ ਕਈ ਇੱਥੇ ਮੇਰੇ ਵੀਰ ਆਟੋ ਵੀ ਚਲਾਉਂਦੇ ਨੇ ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਜਿਹੜੀ ਆ ਉਹ ਅੰਦਰ ਰੇਲਵੇ ਵੱਲੋਂ ਆ ਜਿਹੜੀ ਆ ਉਹ ਦਿੱਕਤ ਪਰੇਸ਼ਾਨੀ ਆ ਰਹੀ ਆ ਉਸ ਸੰਬੰਧ ਵਿੱਚ ਅਸੀਂ ਅੱਜ ਭਾਜੀ ਨੂੰ ਇੱਥੇ ਬੁਲਾਇਆ ਸੀ ਕਿ ਮਾਨਯੋਗ ਰੇਲਵੇ ਮਨਿਸਟਰ ਰਵਨੀਤ ਸਿੰਘ ਬਿੱਟੂ ਜੀ ਨੂੰ ਇੱਥੇ ਬੁਲਾ ਕੇ ਜਿਹੜੇ ਮੇਰੇ ਭਰਾ ਇੱਥੇ ਜਿਹੜੇ ਕੋਈ 200 ਕਮੰਦੇ ਕੋਈ 400 ਕਮੰਦੇ ਉਹਨਾਂ ਨੂੰ ਜਿਹੜੀ ਇੱਥੇ ਜਿਹੜੀ ਉਹਦੀ ਦਿਹਾੜੀ ਆ ਉਹ ਬਣ ਨਹੀਂ ਰਹੀ ਕਿਉਂਕਿ ਜਦੋਂ ਇੱਥੇ ਕੰਮ ਕਰਦੇ ਨੇ ਇੱਥੇ ਕਦੀ ਆਰਪੀਐਫ ਆ ਜਾਂਦੀ ਕਦੀ ਜੀਆਰਪੀ ਆ ਜਾਂਦੀ ਕਿਉਂਕਿ ਇਹ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦੀ ਸਾਰੀ ਉਮਰਾਂ ਇੱਥੇ ਲੰਘੀਆਂ ਨੇ ਕੰਮ ਕਰਦਿਆਂ ਨੂੰ ਪਰ ਇਹਨਾਂ ਨੂੰ ਜਿਹੜੀਆਂ ਦਿੱਕਤ ਪਰੇਸ਼ਾਨੀਆਂ ਆ ਰਹੀਆਂ ਨੇ ਇਹ ਕਾਫੀ ਸਮੇਂ ਤੋਂ ਮੇਰੇ ਕੋਲ ਇਕੱਠੇ ਹੋ ਕੇ ਆਏ ਸੀ ਸੋ ਮੈਂ ਇਹਨਾਂ ਦੀ ਜਿਹੜੀ ਸਮੱਸਿਆਵਾਂ ਨੇ ਉਹ ਦੇਵੀ ਭਾਜੀ ਤੱਕ ਲੈ ਕੇ ਪਹੁੰਚਿਆ ਵਾਂ ਸੋ ਮੈਨੂੰ ਉਮੀਦ ਆ ਉਹ ਜਿਹੜੀ ਮੇਰੀ ਇਹ ਸਾਡੀ ਸਾਰਿਆਂ ਦੀ ਨਹੀਂ ਸਮੱਸਿਆ ਵਾ ਉਹਦਾ ਜਿਹੜਾ ਹੱਲ ਆ ਉਹ ਪਹਿਲ ਦੇ ਅਧਾਰ ਤੇ ਕਰਾਉਗੇ ਕਿਉਂਕਿ ਮਾਨਯੋਗ ਨਰਿੰਦਰ ਮੋਦੀ ਜੀ ਵੱਲੋਂ ਇਕੋ ਜਿਹੀ ਤੁਸੀਂ ਦੇਖਿਆ ਅਯੋਧਿਆ ਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ ਜਿਹੜਾ ਉਹ 에어ਪੋਰਟ ਬਣਾਇਆ ਗਿਆ ਉਸੇ ਸੰਬੰਧ ਵਿੱਚ ਜਿਹੜਾ ਲੁਧਿਆਣਾ ਦਾ ਰੇਲਵੇ ਸਟੇਸ਼ਨ ਆ ਉਹ ਇੱਕ ਖੂਬਸੂਰਤ ਬੰਨਾ ਚਾਹੀਦਾ ਵਾ ਤੇ ਜਿੱਦਾਂ ਕੀ ਉਹ ਬੰਦਿਆ ਨਾਰਥ ਇੰਡੀਆ ਦਾ ਉਸੇ ਤਰੀਕੇ ਜਿਹੜਾ ਭਗਵਾਨ ਵਾਲਮੀਕੀ ਮੰਦਿਰ ਆ ਸਹਾਰਨਪੁਰ ਚ ਵਿੱਚ ਤੁਸੀਂ ਦੇਖਿਆ ਬਹੁਤ ਖੂਬਸੂਰਤ ਵਾ ਤੇ ਜਲੰਧਰ ਵਿੱਚ ਵੀ ਦੇਖਿਆ ਸੋ ਮੈਂ ਦੇਵੀ ਭੈਣ ਨੂੰ ਬੇਨਤੀ ਕਰਨੀ ਆ ਵੀ ਮਾਨਯੋਗ ਬਿੱਟੂ ਜੀ ਨੂੰ ਕਹਿ ਕੇ ਇਸ ਮੰਦਿਰ ਦੀ ਉਸਾਰੀ ਵੀ ਇਸ ਤਰੀਕੇ ਨਾਲ ਕਰਾਈ ਜਾਣ ਕਿਉਂਕਿ ਜਦੋਂ ਲੁਧਿਆਣਾ ਦੇ ਰੇਲਵੇ ਸਟੇਸ਼ਨ ਨੂੰ ਦੇਖਣ ਹਨ ਤੇ ਉਹ ਭਗਵਾਨ ਵਾਲਮੀਕ ਮਹਾਰਾਜ ਦਾ ਮੰਦਿਰ ਵੀ ਦੇਖਣ ਵੀ ਇੱਕ ਬਹੁਤ ਖੂਬਸੂਰਤ ਬਣਾਇਆ ਗਿਆ ਇਸ ਸੰਬੰਧ ਵਿੱਚ ਅਸੀਂ ਮਾਨਯੋਗ ਸ੍ਰੀ ਗੁਰਦੇਸ਼ ਸ਼ਰਮਾ ਦੇਵੀ ਜੀ ਨੂੰ ਇੱਥੇ ਬੁਲਾਇਆ ਸੀ